ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਭਾਰਤੀਆਂ ਵਿੱਚੋਂ ਇੱਕ ਟਾਂਡਾ ਦੇ ਪਿੰਡ ਟਾਹਲੀ ਦਾ ਵਿਅਕਤੀ ਵੀ ਹੈ, ਜਿਸ ਸੰਬੰਧੀ ਅੱਜ ਪੰਜ ਫਰਵਰੀ ਸ਼ਾਮ ਸਾਢੇ ਤਿੰਨ ਵਜੇ ਦੇ ਕਰੀਬ ਪਰਿਵਾਰ ਨੇ ਜਾਣਕਾਰੀ ਦਿੱਤੀ ਹੈ। ਪਿੰਡ ਟਾਹਲੀ ਵਾਸੀ ਰੇਸ਼ਮ ਸਿੰਘ ਦਾ ਪੁੱਤਰ ਹਰਵਿੰਦਰ ਸਿੰਘ ਪੰਦਰਾਂ ਜਨਵਰੀ ਨੂੰ ਹੀ ਬਾਰਡਰ ਕ੍ਰਾਸ ਕਰਕੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਗਿਆ ਸੀ, ਜਿਸ ਨੂੰ ਟਰੈਵਲ ਏਜੰਟ ਨੇ ਲੱਖਾਂ ਰੁਪਇਆ ਲੈਣ ਦੇ ਬਾਵਜੂਦ ਗਲਤ ਤਰੀਕੇ ਨਾਲ ਅਮਰੀਕਾ ਦਾਖਲ ਕਰਵਾਇਆ, ਜਿਸ ਤੋਂ ਬਾਅਦ ਉਹ ਫੜਿਆ ਗਿਆ ਅਤੇ ਉਸ ਨੂੰ ਹੁਣ ਬਾਕੀ ਭਾਰਤੀਆਂ ਦੇ ਨਾਲ ਡਿਪੋਰਟ ਕੀਤਾ ਜਾ ਰਿਹਾ ਹੈ। ਅੱਜ ਜਦੋਂ ਇਸ ਵਿਅਕਤੀ ਹਰਵਿੰਦਰ ਸਿੰਘ ਦੀ ਪਤਨੀ ਕੁਲਜਿੰਦਰ ਕੌਰ ਨਾਲ ਗੱਲ ਕੀਤੀ ਗਈ ਤਾਂ ਉਸਨੇ ਸਾਰੀ ਕਹਾਣੀ ਦੱਸੀ, ਕਿਸ ਤਰ੍ਹਾਂ ਉਸਦੇ ਪਤੀ ਨੂੰ ਏਜੰਟ ਨੇ ਵਿਦੇਸ਼ ਇੱਕ ਸਹੀ ਤਰੀਕੇ ਨਾਲ ਭੇਜਣ ਦਾ ਵਾਅਦਾ ਕਰਕੇ ਰਕਮ ਲਈ, ਪਰੰਤੂ ਉਸ ਨੂੰ ਇਲੀਗਲ ਤਰੀਕੇ ਨਾਲ ਵਿਦੇਸ਼ ਭੇਜਿਆ ਅਤੇ ਹੁਣ ਉਸ ਦਾ ਪਤੀ ਵਾਪਸ ਆ ਰਿਹਾ ਹੈ।
ਕੁਲਜਿੰਦਰ ਕੌਰ।
ਕੁਲਜਿੰਦਰ ਕੌਰ ਜੀ, ਤੁਹਾਡੇ ਹਸਬੰਡ ਜਿਹੜੇ ਆ ਰਵਿੰਦਰ ਸਿੰਘ ਜੀ, ਡਿਪੋਰਟ ਹੋ ਕੇ ਬਾਹਰ ਆਏ, ਕਿਹਨਾਂ ਹਾਲਾਤਾਂ ਦੇ ਵਿੱਚ ਗਏ ਸੀ ਅਮਰੀਕਾ ਦੇ ਵਿੱਚ?
ਹਾਂਜੀ। ਗਏ ਤੇ ਬਹੁਤ ਮਾੜੇ ਹਾਲਾਤ ਸੀਗੇ ਸਾਡੇ, ਤੇ ਇੱਕ ਨੰਬਰ 'ਚ ਗੱਲ ਹੋਈ ਸੀ ਏਜੰਟ ਦੇ ਨਾਲ, ਪਰ ਉਹਨਾਂ ਨੇ donkey ਲਵਾਈ ਉਹਨਾਂ ਦੇ ਸਾਡੇ ਮੇ- ਘਰ ਵਾਲੇ ਨੂੰ ਕਿ ਮ- ਬਹੁਤ ਹੀ ਜਿੱਦਾਂ ਮਾੜੇ ਹਾਲਾਤ ਦੇ ਵਿੱਚ ਉਹਨਾਂ ਨੂੰ ਭੇਜਿਆ। ਫਿਰ ਵੀ ਅਸੀਂ ਚੱਲ ਫਿਰ ਵੀ ਚੁੱਪ ਰਹੇ ਅਸੀਂ ਕਿ ਚੱਲ ਕੋਈ ਨਹੀਂ, ਕਿ ਚੱਲ ਪਰ ਰੱਬ ਅੱਗੇ ਦੇਰ ਅੰਧੇਰ ਨਹੀਂ ਹੈਗਾ, ਚੱਲ ਪਹੁੰਚੇਗਾ ਆਪਣੇ ਸਮੇਂ ਦੇ ਨਾਲ। ਪਰ ਫਿਰ ਵੀ ਪੰਦਰਾਂ ਤਰੀਕ ਦੇ ਉਹਨਾਂ ਨੇ ਜਦੋਂ ਕ੍ਰੋਸ ਕੀਤਾ ਸੀ ਬਾਰਡਰ, ਅਸੀਂ ਉਹਨਾਂ ਨੂੰ ਅਪੀਲ ਮੈਂ ਕਰਦੀ ਨਹੀਂ ਏਜੰਟ ਨੂੰ ਫੋਨ ਕਿ ਦੱਸੋ ਤੁਸੀਂ ਕੁਛ ਨਾ, ਅੱਜ ਤੱਕ ਕਿੰਨੇ ਦਿਨ ਹੋ ਗਏ ਫੋਨ ਨਹੀਂ ਆਇਆ, ਫੋਨ ਨਹੀਂ ਆਇਆ। ਕਹਿੰਦੇ ਕੋਈ ਨਹੀਂ, ਫਿਰ ਵੀ ਝੂਠੇ ਦਲਾਸੇ ਦਿੰਦੇ ਰਹੇ, ਨਹੀਂ ਕੋਈ ਨਹੀਂ ਆਏਗਾ, ਚੌਂਕੀ 'ਚ ਹੋਏਗਾ ਜਾਂ ਕੈਂਪ 'ਚ ਹੋਏਗਾ, ਕਿੱਥੇ ਵੀ ਹੋਏਗਾ। ਪਰ ਅੱਜ ਸਾਨੂੰ ਖਬਰ ਮਿਲੀ। ਕਿ ਬਤਾਲੀ ਲੱਖ ਰੁਪਏ ਲਾ ਕੇ ਦਿੱਤਾ ਮੈਂ ਪੂਰਾ ਏਜੰਟ ਨੂੰ, ਸਾਰੇ ਵਿਆਜ ਤੇ ਪੈਸੇ ਨੇ।
ਕਿੰਨੇ ਪੈਸੇ ਲੱਗ ਗਏ?
ਏਜੰਟ ਦੇ ਨਾਲ ਉਸ ਤੋਂ ਬਾਅਦ ਕੋਈ ਰਾਬਤਾ ਹੋਇਆ ਤੁਹਾਡਾ ਕੁਝ ਦਿਨਾਂ ਵਿੱਚ?
ਹਾਂਜੀ, ਹੋਇਆ ਸੀ। ਮੈਂ ਤੇ ਜਿੱਦਣ ਇਹਨਾਂ ਨੇ ਪੰਦਰਾਂ ਤਰੀਕ ਪੰਦਰਾਂ ਜਨਵਰੀ ਨੂੰ ਬਾਰਡਰ ਕ੍ਰੋਸ ਕੀਤਾ ਤੇ ਸਾਨੂੰ ਜਦੋਂ ਮੇਰੇ ਘਰ ਵਾਲੇ ਦਾ ਮੈਸੇਜ ਆਇਆ ਕਿ ਮੈਂ ਬਾਰਡਰ ਕ੍ਰੋਸ ਕਰ ਲਿਆ, ਪਰ ਨਹੀਂ, ਉਹਨੇ ਜਿੱਦਾਂ ਡੋਂਕਰ ਨੇ ਉਹਨਾਂ ਨੇ ਕਿਹਾ ਕਿ ਤੁਸੀਂ ਸਿੱਧਾ ਘਰ ਮੈਸੇਜ ਛੱਡ ਦਿਓ, ਉਦਾਂ ਹੀ ਇਹਨਾਂ ਨੇ ਮੈਸੇਜ ਛੱਡਿਆ ਮੈਨੂੰ ਉਹਨਾਂ ਨੇ ਘਰ। ਉਸ ਤੋਂ ਬਾਅਦ ਅੱਜ ਤੱਕ ਕੋਈ ਫੋਨ ਨਹੀਂ ਆਇਆ ਮੈਨੂੰ, ਕੋਈ ਕੁਛ ਨਹੀਂ।
ਉਸ ਤੋਂ ਬਾਅਦ ਤੁਹਾਨੂੰ ਅੱਜ ਹੀ ਪਤਾ ਲੱਗਾ ਕਿ ਉਹ ਡਿਪੋਰਟ ਹੋ ਗਏ?
ਹਾਂਜੀ ਹਾਂਜੀ। ਅੱਜ
ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਭਾਰਤ ਸਰਕਾਰ ਨੂੰ ਤੁਸੀਂ?
ਅਸੀਂ ਭਾਰਤ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਏਜੰਟ ਵੀ ਧੋਖਾ ਕਰਦੇ ਨੇ ਸਾਰਿਆਂ ਦੇ ਨਾਲ, ਇਹ ਕਰਨ- ਕਰਨਾ ਬੰਦ ਕਰਨ, ਤੇ ਜੇ ਤੇ ਕੋਈ ਹੈ ਗੇਮ ਤੇ ਬੰਦਾ ਸਹੀ ਤਰੀਕੇ ਨਾਲ ਬਾਹਰ ਭੇਜਣ, ਨਹੀਂ ਤੇ ਨਾ ਭੇਜਣ, ਕਿਉਂਕਿ ਪਿੱਛੇ ਗਰੀਬ ਹੁੰਦਾ ਪਰਿਵਾਰ, ਸਾਰੇ ਵਿਆਹ ਤੇ ਚੱਕੇ ਹੁੰਦੇ ਨੇ ਪੈਸੇ ਉਹਨਾਂ ਨੇ। ਮੈਂ ਮੇਰੇ ਦੋ ਬੱਚੇ ਨੇ, ਵੀ ਇੱਕ ਬੇਟਾ ਤੇ ਇੱਕ ਬੇਟੀ ਹੈ।
ਕਿੰਨੇ ਬੱਚੇ ਨੇ?
ਹੋਰ ਪਰਿਵਾਰ ਚ ਕਿਹੜੇ ਮੈਂਬਰ ਨੇ?
ਅਮ, ਮੰਮੀ ਡੈਡੀ ਹੈ ਤੇ ਛੋਟਾ ਮੇਰਾ ਦਿਓਰ ਤੇ ਦਰਾਣੀ ਤੇ ਉਹਨਾਂ ਦੇ ਤਿੰਨ ਬੇਟੀਆਂ ਨੇ ਸਾਡੇ ਉੱਪਰ।
ਏਜੰਟ ਦਾ ਕੀ ਨਾਮ ਸੀ?
ਜਸਕਰਨ ਸਿੰਘ, ਸਨ of Mahinder Singh.
ਕਿਹੜੀ ਜਗ੍ਹਾ ਤੋਂ ਸੀ?
ਅਟਾਲੀ ਪਿੰਡ ਦਾ ਹੀ ਹੈ। ਹਾਂਜੀ।
ਸਰਵੰਤ, ਤੁਹਾਡੇ ਪਿੰਡ ਦਾ ਜਿਹੜਾ ਮੁੰਡਾ ਇੱਕ ਡਿਪੋਰਟ ਹੋਇਆ ਰਵਿੰਦਰ ਸਿੰਘ, ਕਿੰਨੇ ਕੁ ਦਿਨਾਂ ਤੋਂ ਵਿਦੇਸ਼ ਗਿਆ ਸੀ ਤੇ ਕਿੱਦਾਂ ਦੇ ਹਾਲਾਤ ਨੇ ਘਰ ਦੇ?
ਸਰ, ਇਹਨੂੰ ਅੱਠ ਮਹੀਨੇ ਹੋ ਗਏ ਸੀ ਗਏ ਨੂੰ। ਘਰ ਦੇ ਹਾਲਾਤ ਬਹੁਤ ਹੀ ਮੰਦੇ ਨੇ, ਬਹੁਤ ਹੀ ਗਰੀਬ ਪਰਿਵਾਰ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਹੈ, ਖੇਤੀ ਕਾਫੀ ਮੁਸ਼ਕਲਾਂ 'ਚ ਹੈ ਪਰਿਵਾਰ।
ਕੀ ਮੰਗ ਕਰਦੇ ਹੋ ਭਾਰਤ ਸਰਕਾਰ ਤੋਂ ਤੁਸੀਂ?
ਭਾਰਤ ਸਰਕਾਰ ਤੋਂ ਤੇ Punjab ਸਰਕਾਰ ਤੋਂ ਇਹੋ ਹੀ ਮੰਗ ਹੈ ਕਿ ਜਿਹੜਾ ਇਹਨਾਂ ਦਾ ਬਣਦਾ ਇਨਸਾਫ ਇਹਨਾਂ ਨੂੰ ਦਿੱਤਾ ਜਾਵੇ ਤੇ ਜੋ ਇਹਦੇ ਏਜੰਟ ਨੇ ਇਹਨਾਂ ਨਾਲ ਧੋਖਾ ਕੀਤਾ ਹੈ, ਜਿੰਨਾ ਵੀ ਇਹਨਾਂ ਦਾ ਪੈਸਾ ਹੈ ਉਹ ਇਹਨੂੰ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ।
ਜਿਹੜੇ ਬਿਨਾਂ ਲਾਇਸੈਂਸ ਤੋਂ ਬੈਠੇ ਇੱਥੇ ਜਿਹੜੇ ਏਜੰਟ ਲੋਕਾਂ ਦੇ ਵੱਡਾ ਵੱਡੀਆਂ ਰਕਮਾਂ ਲੈ ਕੇ, ਕੋਈ ਲੱਖਾਂ ਦੇ ਨਾਲ ਪੰਜਾਹ ਪੰਜਾਹ ਲੱਖ ਰੁਪਏ ਲੈ ਕੇ ਅਮਰੀਕਾ ਭੇਜਦੇ ਆ ਬਿਨਾਂ ਲਾਇਸੈਂਸ ਤੋਂ, ਉਹਨਾਂ ਤੇ ਕੀ ਕਾਰਵਾਈ ਕਰਵਾਉਣਾ ਚਾਹੁੰਦੇ Punjab ਸਰਕਾਰ ਤੋਂ?
ਸਰ, Punjab ਸਰਕਾਰ ਉਹਨਾਂ ਤੇ ਕੜੀ ਤੇ ਕੜੀ ਕਾਰਵਾਈ ਕਰੇ ਕੜੀ ਤੋਂ ਕਿ ਇਹ ਬੱਚਿਆਂ ਨੂੰ ਧੋਖਾ ਦੇ ਕੇ ਗਲਤ ਰਸਤਿਆਂ ਤੋਂ ਇਹ ਭੇਜਦੇ ਨੇ। ਉਹਨਾਂ ਇਹਨਾਂ ਦੇ ਨਾਲ ਜਿੰਨਾ ਵੀ ਪਰਿਵਾਰ, ਇਹ ਇਕੱਲਾ ਇਹੋ ਪਰਿਵਾਰ ਨਹੀਂ, ਤੁਸੀਂ ਦੇਖ ਸਕਦੇ ਇੱਕ ਸੌ ਪੰਜ ਬੱਚੇ ਜਿਹੜੇ ਅੱਜ Punjab ਦੇ ਵਾਪਸ ਆਏ ਨੇ, ਉਹਨਾਂ ਦੇ ਉਹ ਸਭ ਹੀ ਇਸੀ ਏਜੰਟਾਂ ਦੇ ਹਥਿਆਰ ਸਾਰੇ ਹੱਥ ਨਾਲ ਜੜ।
ਕੀ ਬੋਲੋ। ਕੀ ਨਾਂ ਆਪਣਾ ਜੀ?
ਮੇਰਾ ਨਾਂ ਜੀ ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ ਜੀ, ਆਪਣਾ ਪਿੰਡ ਟਾਹਲੀ ਹੈ?
ਹਾਂਜੀ ਹਾਂਜੀ।
ਤੁਸੀਂ ਟਾਹਲੀ ਦੇ ਵਸਨੀਕ ਹੋ, ਇਹ ਹਰਵਿੰਦਰ ਸਿੰਘ ਦਾ ਪਰਿਵਾਰ ਬਾਰੇ ਜਾਣਦੇ ਹੋ ਸਭ ਕੁਝ। ਕੀ ਕਹਿਣਾ ਚਾਹੋਗੇ, ਅੱਜ ਉਹ Trump ਸਰਕਾਰ ਵੱਲੋਂ ਜਿਹੜਾ ਹੈ ਉਹ ਵਾਪਸ ਇੰਡੀਆ ਭੇਜ ਦਿੱਤਾ ਗਿਆ ਹੈ ਡਿਪੋਰਟ ਕਰਕੇ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਜੀ ਇਸ ਚੀਜ਼ ਦੇ ਬਹੁਤ ਹੀ ਦੁਖੀ ਹਿਰਦੇ ਨਾਲ ਕਹਿੰਦੇ ਹਾਂ ਕਿ ਜੋ ਵੀ Trump ਸਰਕਾਰ ਨੇ ਕੀਤਾ, ਬਹੁਤ ਮਾੜਾ ਕੀਤਾ ਹੈ, ਕਿਉਂਕਿ ਜੋ ਵੀ ਆਦਮੀ ਇੱਥੋਂ ਜਾਂਦਾ, ਬੱਚਾ ਜਾਂਦਾ, ਆਪਣੇ ਘਰ ਦੇ ਭਵਿੱਖ ਵਾਸਤੇ ਜਾਂਦਾ ਹੈ, ਤੇ ਉਹ ਜਾ ਕੇ ਫਿਰ ਉੱਥੇ ਜੋ ਕਾਰਵਾਈ ਹੋਈ ਹੈ, ਬਹੁਤ ਮਾੜੀ ਹੋਈ ਹੈ, ਜੋ ਕਿ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ। ਸਾਡਾ ਜੇ ਭਰਾ ਹੀ ਹੈ, ਛੋਟਾ ਹੈ ਹਰਵਿੰਦਰ ਸਿੰਘ, ਮੇਰੇ ਘਰ ਦੇ ਨਾਲ ਹੈ, ਬਿਲਕੁਲ ਘਰ ਇਹਨਾਂ ਦਾ ਨਜ਼ਦੀਕ ਹੈ, ਤੇ ਇਹਨਾਂ ਨੇ ਤਕਰੀਬਨ ਸਾਰਾ ਪੈਸਾ ਚੁੱਕ ਕੇ ਬਤਾਲੀ ਲੱਖ ਰੁਪਏ ਨੇ ਵਿਆਜ ਤੇ ਚੁੱਕ ਕੇ ਦਿੱਤਾ ਹੈ। ਜੋ ਏਜੰਟ ਹੈ, ਉਹ ਥੋੜੇ ਦਿਨ ਪਹਿਲਾਂ ਹੀ ਮੇਰੇ ਸਾਹਮਣੇ ਵੀ ਇਹਨਾਂ ਕੋਲੋਂ ਛੇ ਲੱਖ ਰੁਪਏ ਲੈ ਗਿਆ।
ਕੀ ਮੰਗ ਕਰਦੇ ਹੋ ਤੁਸੀਂ ਭਾਰਤ ਸਰਕਾਰ?
ਅਸੀਂ ਮੰਗ ਕਰਦੇ ਹਾਂ, ਪਹਿਲੀ ਤੇ ਅਸੀਂ ਮੰਗ ਕਰਦੇ ਹਾਂ ਕਿ ਜੋ ਏਜੰਟ ਹੈ, ਉਸ ਤੇ ਕੜੀ ਤੇ ਕੜੀ ਕਾਰਵਾਈ ਹੋਣੀ ਚਾਹੀਦੀ ਹੈ। ਉਸਨੇ ਇਹਨਾਂ ਨੂੰ ਧੋਖੇ ਵਿੱਚ ਰੱਖਿਆ, ਕਿਉਂਕਿ ਇਹ ਦਿਹਾੜੀ ਦੱਪੇ ਵਾਲਾ ਜ਼ਿਮੀਂਦਾਰ ਪਰਿਵਾਰ ਹੈ, ਆਪਣਾ ਗੁਜ਼ਾਰਾ ਕਰਦਾ ਹੈ, ਤੇ ਇਸ ਕਰਕੇ ਉਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਭਾਰਤ ਸਰਕਾਰ ਤੇ Punjab ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਦੀ ਜੋ ਮਾਲੀ ਮਾਲੀ ਸਹਾਇਤਾ ਨੇ ਦਿੱਤੀ ਜਾਣੀ ਚਾਹੀਦੀ ਹੈ।
ਪਰਿਵਾਰ ਨੇ ਉਮੀਦ ਕੀਤੀ ਹੋਊਗੀ ਪਹਿਲੀ ਤਨਖਾਹ ਹੋਊਗੀ ਅਸੀਂ ਅੱਜ ਗੁਰੂ ਘਰ ਜਾਵਾਂਗੇ, ਪਰ ਕਿਤੇ ਨਾ ਕਿਤੇ ਜਿਹੜਾ ਮੰਦਭਾਗੀ ਘਟਨਾ ਘਟ ਗਈ ਹੈ ਜੀ, ਡਿਪੋਰਟ ਹੋਣਾ ਪਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਨਾਂ ਨੇ ਬੜੀ ਉਮੀਦ ਕੀਤੀ ਹੈ ਜੀ ਮੇਰੇ ਨਾਲ, ਤੇ ਬਹੁਤ ਇਹਨਾਂ ਦਾ। ਮੈਂ ਕਹਿੰਦਾ ਜੀ, ਮੇਰੇ ਨਾਲ ਕਈ ਵਾਰੀ ਇਹ ਬ- ਉਹਨਾਂ ਦੀ ਮਿਸਿਸ ਦਾ ਰਾਬਤਾ, ਇਹਨਾਂ ਦੇ ਮਾਤਾ ਪਿਤਾ ਦਾ ਰਾਬਤਾ ਕਰਦੇ ਬੈਠੇ, ਗੱਲਾਂ ਬਾਤਾਂ ਕਰਦੇ ਇੱਥੇ ਕਰਦੇ ਹੁੰਦੇ ਸੀ ਵੀ ਚਲੋ ਜਦੋਂ ਵੀ ਸਾਡੀ ਬ- ਬੱਚਾ ਦੀ ਤਨਖਾਹ ਆਏਗੀ, ਅਸੀਂ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਅਖੰਡ ਪਾਠ ਕਰਾਉ ਸਾਹਿਬ ਕਰਾਉਣਾ ਹੈ। ਤੇ ਪਰ ਜੋ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ, ਉਹ ਹੀ ਕਰਦਾ ਹੈ, ਪਰ ਜੋ ਕਿ ਹੋਇਆ ਬਹੁਤ ਮਾੜਾ ਹੋਇਆ।